Sarbjit sangrurvi ਦੀ ਕਵਿਤਾ ਦਿੰਦੀ ਦਿਖਾਈ ਕਈਆਂ ਨੂੰ ਕਦੇ ਕਦੇ। ਦਿੰਦੀ ਦਿਖਾਈ ਕਈਆਂ ਨੂੰ ਕਦੇ ਕਦੇ, ਕਿਤੇ ਕਿਤੇ ਕੋਈ ਕਿਰਨ ਆਸ ਦੀ, ਕਿਰਨ ਆਸ ਦੀ। ਹੁੰਦੀ ਆਸ ਕਈਆਂ ਨੂੰ, ਹੁੰਦੀ ਆਸ ਕਈਆਂ ਨੂੰ ਅੰਤਮ ਸਾਹਾਂ ਤੱਕ, ਕਦੇ ਨਾ ਕਦੇ ਤਾਂ, ਕਦੇ ਨਾ ਕਦੇ ਤਾਂ ਬੁੱਝਣੀ ਪਿਆਸ ਜੀ, ਬੁੱਝਣੀ ਪਿਆਸ ਜੀ। ਜੀਣ ਕਈ ਆਸ ਦਾ ਪੱਲਾ ਫੜ ਫੜ ਕੇ, ਜੀਣ ਕਈ ਆਸ ਦਾ ਪੱਲਾ ਫੜ ਫੜ ਕੇ, ਕੱਟਣ ਜ਼ਿੰਦਗੀ ਕਈ, ਕੱਟਣ ਜ਼ਿੰਦਗੀ ਕਈ ਲੜ ਲੜ ਕੇ, ਲੜ ਲੜ ਕੇ। ਮਾਣਨ ਜ਼ਿੰਦਗੀ ਨੂੰ, ਮਾਣਨ ਜ਼ਿੰਦਗੀ ਨੂੰ ਕਈ ਨੇ ਰੱਜ ਰੱਜ ਕੇ, ਕਈ ਨੇ ਰੱਜ ਰੱਜ ਕੇ। ਬਚਣ ਜ਼ਿੰਮੇਵਾਰੀਆਂ ਤੋਂ, ਬਚਣ ਜ਼ਿੰਮੇਵਾਰੀਆਂ ਤੋਂ ਭੱਜ ਭੱਜ ਕੇ, ਭੱਜ ਭੱਜ ਕੇ, ਭੱਜ ਭੱਜ ਕੇ। ਦਿੰਦੀ ਦਿਖਾਈ ਕਈਆਂ ਨੂੰ ਕਦੇ ਕਦੇ, ਕਿਤੇ ਕਿਤੇ ਕੋਈ ਕਿਰਨ ਆਸ ਦੀ। ਹੁੰਦੀ ਆਸ ਕਈਆਂ ਨੂੰ ਅੰਤਮ ਸਾਹਾਂ ਤੱਕ, ਕਦੇ ਨਾ ਕਦੇ ਤਾਂ ਬੁੱਝਣੀ ਪਿਆਸ ਜੀ, ਬੁੱਝਣੀ ਪਿਆਸ ਜੀ।